ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਇਲਾਕੇ ਦੇ ਵਿੱਚ ਅੱਜ ਦੁਪਹਿਰ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਹੀ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਚਾਰ ਬੱਚਿਆਂ ਸਮੇਤ 6 ਲੋਕਾਂ ਦੀ ਜਾਨ ਚਲੀ ਗਈ। ਜਿਸ ਵੇਲੇ ਹਾਦਸਾ ਹੋਇਆ, ਉਸ ਵੇਲੇ ਇਹ ਬੱਚੇ ਕੁਲਫੀ ਵਾਲੀ ਰੇਹੜੀ ਦੇ ਕੋਲ ਕੁਲਫੀਆਂ ਖਾ ਰਹੇ ਸਨ। ਘਟਨਾ ਜੰਡਿਆਲਾ ਗੁਰੂ ਦੇ ਦਸ਼ਮੇਸ਼ ਨਗਰ ਇਲਾਕੇ ਵਿੱਚ ਹੋਈ। ਬਲੈਰੋ ਸਵਾਰ ਦੋ ਲੋਕਾਂ ਨੂੰ ਪੁਲਿਸ ਨੇ ਮੌਕੇ ਤੋਂ ਕਾਬੂ ਕਰ ਲਿਆ ਏ। ਘਟਨਾ ਉਸ ਵੇਲੇ ਹੋਈ ਜਦੋਂ ਅੱਜ ਦੁਪਹਿਰ ਇੱਕ ਸਫੇਦ ਰੰਗ ਦੀ ਬਲੈਰੋ ਖੁਜਾਲਾ ਦੇ ਵੱਲੋਂ ਜੰਡਿਆਲਾ ਗੁਰੂ ਵੱਲ ਜਾ ਰਹੀ ਸੀ, ਪਰ ਦਸ਼ਮੇਸ਼ ਨਗਰ ਇਲਾਕੇ ਵਿੱਚ ਬੇਕਾਬੂ ਹੋ ਕੇ ਇਹ ਸੜਕ ਕਿਨਾਰੇ ਖੜੀ ਕੁਲਫੀਆਂ ਵਾਲੀ ਰੇਹੜੀ ਨਾਲ ਜਾ ਟਕਰਾਈ। ਮੌਕੇ ਤੇ ਕੁਲਫੀਆਂ ਖਾ ਰਹੇ ਚਾਰ ਬੱਚਿਆਂ ਸਮੇਤ ਦੋ ਰੇਹੜੀ ਵਾਲੇ ਵੀ ਗੱਡੀ ਦੀ ਚਪੇਟ ਵਿੱਚ ਆ ਗਏ। ਬਲੈਰੋ ਇੰਨੀ ਤੇਜ਼ ਸੀ ਕਿ ਬੇਕਾਬੂ ਹੋ ਕੇ ਬੱਚਿਆਂ ਅਤੇ ਦੋ ਰੇਹੜੀ ਵਾਲਿਆਂ ਨੂੰ ਦਰੜਦੇ ਹੋਏ ਉੱਥੇ ਹੀ ਪਲਟ ਗਈ। ਫਿਲਹਾਲ ਪੁਲਿਸ ਗੱਡੀ ਵਿੱਚ ਸਵਾਰ ਦੋ ਲੋਕਾਂ ਤੋਂ ਪੁੱਛਗਿੱਛ ਕਰ ਰਹੀ ਹੈ।
ਬੜਾ ਹੀ ਦਰਦਨਾਕ ਤੇ ਭਿਆਨਕ ਹਾਦਸਾ ਹੋਇਆ ਹੈ। ਇਸ ਵਿੱਚ ਚਾਰ ਬੱਚਿਆਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਉਮਰ 12 ਸਾਲ ਤੇ 10 ਸਾਲ ਦੇ ਤਕਰੀਬਨ ਹੈਗੀ ਆ। ਦੋ ਜਿਹੜੇ ਸੀ ਉਹ ਭਈਏ ਸੀ ਦੱਸ ਰਹੇ, ਇੱਕ ਕੁਲਫੀਆਂ ਵਾਲਾ ਸੀ, ਇੱਕ ਛੋਲਿਆਂ ਵਾਲਾ ਸੀ, ਉਹਦੀ ਵੀ ਡੈਥ ਹੋ ਗਈ ਉਹ ਗੱਡੀ ਦੇ ਵਿੱਚ ਚਪੇਟ ਵਿੱਚ ਆ ਕੇ। ਤੇ ਜਿਹੜਾ ਇੱਕ ਡਰਾਈਵਰ ਉਹ ਆਪਾਂ ਮੌਕੇ ਤੇ ਕਾਬੂ ਕਰ ਲਿਆ। ਉਹਦੇ ਜਿਹੜਾ ਪੈਸੇਂਜਰ ਸੀਟਸ 'ਤੇ ਬੈਠਾ ਸੀ ਉਹ ਜੈਬ ਸਿੰਘ ਸੀ।
ਚਸ਼ਮਦੀਦ ਲੋਕਾਂ ਦੇ ਮੁਤਾਬਕ ਗੱਡੀ ਦੇ ਵਿੱਚ ਸਵਾਰ ਲੋਕਾਂ ਨੇ ਸ਼ਰਾਬ ਪੀਤੀ ਹੋਈ ਸੀ। ਜਿਨ੍ਹਾਂ ਬੱਚਿਆਂ ਦੀ ਹਾਦਸੇ ਦੇ ਵਿੱਚ ਮੌਤ ਹੋਈ ਹੈ, ਉਹ ਇੱਕ ਹੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਚਾਰ ਬੱਚਿਆਂ ਸਮੇਤ ਦੋ ਪ੍ਰਵਾਸੀ ਮਜ਼ਦੂਰਾਂ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹਾਦਸੇ ਦੇ ਵਿੱਚ ਇੱਕ ਛੋਟੀ ਬੱਚੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ।
ਇੱਕ ਗੁੜੀਆ ਸੀ ਸਾਡੀ, ਹੋ ਗਈ ਕੋਈ 10 ਕੁ ਸਾਲ ਦੀ ਹੈਗੀ ਸੀ, ਉਹ ਸੱਟ ਤੇ ਲੱਗੀ ਆ। ਛੋਟੇ ਹੀ ਆ, ਕੋਈ 7 ਸਾਲ ਦਾ, ਕੋਈ 8 ਸਾਲ ਦਾ ਵਾ। ਉਹਦੇ ਸਿੱਧੀ ਘਰ ਚ ਲਿਆਂਦੀ ਸਰ, ਉਹ ਸੱਜੇ ਖੱਬੇ ਬੰਨੇ ਸੱਜੇ ਬੰਨੇ ਆਣ ਕੇ ਮਾਰੀ ਉਹਨੇ, ਘਰ ਚ ਲਿਆ ਕੇ ਮਾਰੀ ਆ। ਹਾਂਜੀ, ਹਾਂ ਕੀਤਾ ਹੋਊਗਾ। ਉਸੇ ਵੇਲੇ ਮੁਲਾਜ਼ਮ ਲੈ ਗਏ ਨਾ ਉਹਨਾਂ, ਫਿਰ ਭੀੜ ਬਹੁਤ ਜ਼ਿਆਦਾ ਜਨਤਾ ਹੋ ਗਈ।